Guys, I think I have to go.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਫਿਰ ਤੋਂ ਸਵਾਗਤ ਹੈ ਸਾਡੇ ਵਲੌਗ ਵਿੱਚ। ਅੱਜ ਮੈਂ ਬਣਾਉਣ ਲੱਗੀ ਸੀ ਖੀਰ ਪੂੜੇ ਤੇ ਮੈਨੂੰ ਯਾਦ ਆ ਗਿਆ, ਮੈਂ ਕਿਹਾ ਚੱਲ ਵਲੌਗ ਬਣਾ ਲੈਂਦੇ ਛੋਟਾ ਜਿਹਾ। ਹਾਂਜੀ, ਚੌਲ ਮੈਂ ਥੋੜੇ ਜਿਹੇ ਭੇਵੇਂ ਸੀ ਸਵੇਰ ਦੇ, ਅੱਧੀ ਕੁ ਕੌਲੀ ਤੋਂ ਥੋੜੇ ਜਿਹੇ ਘੱਟ ਸੀ। ਤਾਂ ਦੁੱਧ ਨੂੰ ਮੈਂ ਇੱਕ ਉਬਾਲਾ ਦਵਾ ਲਿਆ ਸੀ। ਇੱਕ ਉਬਾਲਾ ਦਵਾ ਕੇ ਫਿਰ ਮੈਂ ਵਿੱਚ ਚੌਲ ਪਾਤੇ ਤੇ ਥੋੜੀ ਜਿਹੀ ਖੀਰ ਮੇਰੀ ਰਿੱਝੀ ਸੀ।
Wait, I have to go. Bye-bye.
ਜਦੋਂ ਮੈਨੂੰ ਚੇਤਾ ਆਇਆ ਕਿ ਮੈਂ ਵਲੌਗ ਬਣਾਉਣਾ ਸਟਾਰਟ ਕਰ ਲਾਂ, ਤਾਂ ਨਾਲ ਫਿਰ ਮੈਂ ਵਿੱਚ ਤਿੰਨ ਤੋਂ ਚਾਰ ਹਰੀਆਂ ਲਾਚੀਆਂ ਪਾਤੀਆਂ ਸੀ ਕੁੱਟ ਕੇ। ਮੈਂ ਕਿਹਾ ਇਹਦੇ ਨਾਲ ਫਿਰ ਸਵਾਦ ਜਿਹਾ ਬਣਦੀ ਆ। ਤਾਂ ਨਾਲ ਫਿਰ ਅੱਜ ਮੇਰੀ ਨਨਾਣ ਆਈ ਸੀ, ਤਾਂ ਉਹਨਾਂ ਦੇ ਘਰੇ ਲੱਗੀਆਂ ਸੀ ਆ ਤੋਰੀਆਂ, ਉਹਨਾਂ ਤੋੜੀਆਂ ਸੀ ਤਾਂ ਮੈਨੂੰ ਉਹ ਦੇ ਗਏ। ਮੈਂ ਕਿਹਾ ਤਾਂ ਵਧੀਆ ਹੋ ਗਿਆ। ਇੱਕ ਸਾਈਡ ਤੇ ਮੈਂ ਗੁੜ ਭੇਂ ਕੇ ਰੱਖ ਲਿਆ ਸੀ ਪਾਣੀ ਵਿੱਚ ਪਾ ਕੇ, ਹੈਗਾ ਸੀ ਤਿੰਨ ਤੋਂ ਚਾਰ ਪੇਸੀਆਂ ਛੋਟੀਆਂ ਛੋਟੀਆਂ। ਤੁਹਾਨੂੰ ਮੈਂ ਦੱਸਾਂ, ਮੈਂ ਕਦੀ ਪੂੜੇ ਬਣਾਏ ਨਹੀਂ, ਮੈਂ ਅੱਜ ਪਹਿਲੀ ਵਾਰੀ ਬਣਾਉਣ ਲੱਗੀ ਆ, ਫਸਟ ਵਾਰੀ ਟਰਾਈ ਕੀਤੇ ਆ। ਬਾਕੀ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਜਾਣਾ ਵਾ, ਪਰ ਜਿੱਦਾਂ ਦੇ ਵੀ ਬਣੇ ਆ ਠੀਕ ਸੀ, ਟੇਸਟੀ ਸੀ। ਫਿਰ ਆ ਤੋਰੀਆਂ ਆਈਆਂ ਸੀ ਤਾਜ਼ੀਆਂ ਤੇ ਮੇਰੇ ਤੋਂ ਰਹਿ ਨਹੀਂ ਹੋਇਆ। ਤੁਹਾਨੂੰ ਪਤਾ ਸ਼ਨੀਵਾਰ ਨੂੰ ਮੈਂ ਚੁਪਹਿਰੇ ਤੇ ਜਾਂਦੀ ਹੁੰਦੀ ਸਾਂ ਜਾਗੋ, ਤਾਂ ਮੈਂ ਕਿਹਾ ਚੱਲ ਇਹ ਵੀ ਮੈਂ ਅੱਜ ਚੱਲ ਤਾਜ਼ੀਆਂ ਤਾਜ਼ੀਆਂ ਆਈਆਂ ਬਣਾ ਲੈਂਦੀ ਆ। ਇੱਕ ਸਾਈਡ ਤੇ ਮੈਂ ਆਟਾ ਕੱਢ ਲਿਆ ਸੀ ਅੱਧੀ ਕੁ ਕੌਲੀ, ਮੈਂ ਕਿਹਾ ਦੇਖ ਲਵਾਂਗੇ, ਜੇ ਲੋੜ ਪਊਗੀ ਤਾਂ ਫਿਰ ਆਪਾਂ ਵੱਧ ਪਾ ਲਵਾਂਗੇ ਪੂੜਿਆਂ ਦੇ ਵਿੱਚ, ਕਿਉਂਕਿ ਅਸੀਂ ਖਾਣ ਵਾਲੇ ਤਿੰਨ ਜਾਣੇ ਤਾਂ ਹੈਗੇ। ਇੱਕ ਸਾਈਡ ਤੇ ਮੈਂ ਚੌਲ ਬਣਾ ਲਏ ਸੀ ਨਾਲ ਹੀ। ਤਾਂ ਅੱਜ ਬਾਹਰ ਮੀਂਹ ਵੀ ਬਹੁਤ ਜ਼ਿਆਦਾ ਪੈਣ ਦਿਆ ਸੀ, ਕੱਲ੍ਹ ਰਾਤ ਦਾ ਹੀ ਸਾਡੇ ਬਾਗੀ ਉਹ ਮੀਂਹ ਬਹੁਤ ਪੈਣ ਦਿਆ। ਤਾਂ ਮੈਂ ਖੀਰ ਨੂੰ ਸਿਮ ਤੇ ਰੱਖਿਆ, ਖੀਰ ਬਣਦੀ ਰਹੀ। ਇਹਦੇ ਵਿੱਚ ਪਹਿਲਾਂ ਮੈਂ ਦੋ ਡੱਬੇ ਪਾਏ ਸੀਗੇ ਮੈਂ ਫਰੈਸ਼ ਮਿਲਕ ਦੇ, ਉਸ ਤੋਂ ਬਾਅਦ ਵਿੱਚ ਮੈਂ ਥੋੜ੍ਹਾ ਜਿਹਾ ਪਾਇਆ ਸੀ ਇਹਦੇ ਵਿੱਚ ਬੀਅਰ ਬ੍ਰਾਂਡ ਦੁੱਧ। ਤਾਂ ਹੋਰ ਮੈਂ ਜ਼ਿਆਦਾ ਕੁਛ ਨਹੀਂ ਪਾਇਆ ਇਹਦੇ ਵਿੱਚ, ਮੈਂ ਤੁਹਾਨੂੰ ਐਵੇਂ ਕਹਾਂ, ਮੈਂ ਸਿੰਪਲ ਜਿਹੀ ਖੀਰ ਬਣਾਈ। ਬਾਹਰ ਨੌਕਰਨੀ ਵੀ ਆਈ ਸੀ ਕੱਪੜੇ ਧੋਣ ਵਾਸਤੇ। ਮੈਂ ਕਿਹਾ ਮੈਂ ਬਾਹਰ ਦੇਖ ਕੇ ਆਵਾਂ ਕਿ ਸ਼ਾਇਦ ਮੀਂਹ ਹਟਿਆ ਹੋਊਗਾ, ਪਰ ਮੀਂਹ ਬਹੁਤ ਜ਼ਿਆਦਾ ਪੈਣ ਦਿਆ ਸੀ। ਮੀਂਹ ਅੱਜ ਸਾਰਾ ਦਿਨ ਮੀਂਹ ਪੈਂਦਾ ਰਿਹਾ, ਸਾਉਣ ਦਾ ਮਹੀਨਾ ਬਣਿਆ ਪਿਆ ਸੀ। ਤੇ ਮੈਂ ਕਿਹਾ ਫਿਰ ਖੀਰ ਪੂੜੇ ਤਾਂ ਬਣਨੇ ਚਾਹੀਦੇ ਆ, ਸਹੀ ਗੱਲ ਆ ਨਾ? ਤਾਂ ਫਿਰ ਮੈਂ ਬਾਹਰ ਮੈਂ ਦੇਖਿਆ, ਮੈਂ ਕਿਹਾ ਥੋੜ੍ਹਾ ਬਹੁਤਾ ਬੱਦਲ ਉੱਚਾ ਆਇਆ ਹੋਊਗਾ, ਪਰ ਨਹੀਂ, ਨੌਕਰਨੀ ਆਈ ਸੀ। ਮੈਂ ਕਿਹਾ ਚੱਲ ਇਹ ਕੱਪੜੇ ਧੋ ਲੂ, ਕੰਮ ਨਿਬੜ ਜੂਗਾ। ਉਨੀ ਦੇਰ ਨੂੰ ਮੇਰੀ ਖੀਰ ਬਣਨ ਵਾਲੀ ਸੀ। ਤਾਂ ਥੋੜ੍ਹਾ ਜਿਹਾ ਮੈਂ ਡਰਾਈ ਫਰੂਟ, ਕਿਸ਼ਮਿਸ਼, ਕਾਜੂ ਸੀ, ਥੋੜ੍ਹੇ ਜਿਹੇ ਬਦਾਮ ਸੀ, ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਡੰਡੇ ਕੁੰਡੇ ਨਾਲ ਮਾੜਾ ਜਿਹਾ ਕੁੱਟ ਲਿਆ ਸੀ। ਕੁੱਟ ਕੇ ਤਾਂ ਫਿਰ ਮੈਂ ਵਿੱਚ ਉਹ ਪਾਤੇ, ਕਿਉਂਕਿ ਖੀਰ ਕਾਫੀ ਹੱਦ ਤੱਕ ਰਿੱਝ ਗਈ ਸੀ। ਅੱਧਾ ਪੌਣਾ ਘੰਟਾ ਰਿੱਝਦੀ ਰਹੀ ਸੀ ਖੀਰ। ਸਿਮ ਤੇ ਮੈਂ ਰੱਖ ਦਿੱਤੀ ਪੰਨੀ, ਪਰ ਮੈਂ ਲਾਗੇ ਹੀ ਰਹੀ ਇਹਦੇ, ਤੁਹਾਨੂੰ ਪਤਾ ਉਬਾਲਾ ਆ ਜੇ ਤਾਂ ਫਿਰ ਉਹ ਗੱਲ ਨਹੀਂ ਬਣਦੀ। ਤਾਂ ਬਸ ਖੀਰ ਹੁਣ ਮੇਰੀ ਬਣਨ ਵਾਲੀ ਸੀ, ਤਾਂ ਉਧਰੋਂ ਟਾਈਮ ਵੀ ਹੋ ਚੱਲਾ ਸੀ ਇਹਨਾਂ ਦੇ ਕੰਮ ਤੇ ਆਉਣ ਤੋਂ ਘਰ। ਤਾਂ ਮੈਂ ਕਿਹਾ ਮੈਂ ਹੁਣ ਇੱਕ ਸਾਈਡ ਤੇ ਅਜੇ ਸਬਜ਼ੀ ਵੀ ਬਣਾਉਣੀ ਆ, ਕਿਉਂਕਿ ਸਬਜ਼ੀ ਹੈਗੀ ਵੀ ਸੀ, ਪਰ ਮੈਂ ਕੋ ਤਾਜ਼ੀ ਸਬਜ਼ੀ ਵੇਖ ਕੇ ਰਹਿ ਨਹੀਂ ਹੋਇਆ, ਮੈਂ ਕਿਹਾ ਬਣਾ ਲਾਂਗੇ। ਆ ਵੇਖ ਲਓ ਹੁਣ ਤੁਸੀਂ ਖੀਰ, ਖੀਰ ਦਾ ਕਲਰ ਵੀ ਚੇਂਜ ਹੋ ਗਿਆ, ਤਾਂ ਖੀਰ ਬਹੁਤ ਸੋਹਣੀ ਬਣੀ।
ਇਹਦੇ ਵਿੱਚ ਮੈਂ ਫਿਰ ਅੱਜ ਤਾਂ ਖੀਰ ਬਣ ਚੱਲੀ ਸੀ, ਮੈਂ ਕਿਹਾ ਚੱਲ ਬਾਅਦ ਵਿੱਚ ਹੁਣ ਮੈਂ ਇਹਨੂੰ ਖੰਡ ਪਾ ਕੇ ਤੇ ਫਿਰ ਮੈਂ ਗੈਸ ਬੰਦ ਕਰ ਦੂੰਗੀ। ਮੈਂ ਇਹਨੂੰ ਹਿਲਾਉਂਦੀ ਰਹੀ ਲਾਗੇ, ਸਾਈਡਾਂ ਤੇ ਮਲਾਈ ਜਿਹੀ ਆਈ ਜਾਂਦੀ ਸੀ। ਫਿਰ ਮੈਂ ਤੋਰੀਆਂ ਛਿੱਲਣ ਲੱਗ ਗਈ। ਖੀਰ ਵਾਲਾ ਗੈਸ ਮੈਂ ਬੰਦ ਕਰ ਆਈ ਸੀ। ਤੋਰੀਆਂ ਨੂੰ ਮੈਂ ਛਿੱਲ ਕੇ ਫਿਰ ਮੈਂ ਦੁੱਧ ਦਾ ਤੜਕਾ ਕੱਟ ਲਿਆ ਸੀ। ਕੁਛ ਜ਼ਿਆਦਾ ਨਹੀਂ ਮੈਂ ਇਹਦੇ ਵਿੱਚ ਪਾਇਆ, ਸਿੰਪਲ ਪਿਆਜ਼, ਟਮਾਟਰ ਤੇ ਅਦਰਕ, ਇਹਦਾ ਮੈਂ ਤੜਕਾ ਰੱਖਿਆ। ਤਾਂ ਮੈਨੂੰ ਕਈ ਕਹਿੰਦੇ ਆਲੂ ਵੀ ਪਾ ਲਈ, ਤੇ ਦੀਦੀ ਵੀ ਕਹਿ ਕੇ ਗਏ ਸੀ ਕਿ ਆਲੂ ਪਾ ਲਈ ਵਿੱਚ। ਹੁਣ ਤੇ ਕਹਿਣਾ ਦੀਦੀ ਕਿਹੜੀ ਕਹਿੰਦੀ ਹੈ, ਇਹ ਮੇਰੀ ਨਨਾਣ ਦੇ ਕੇ ਗਈ ਸੀ ਮੈਨੂੰ। ਉਹ ਕਹਿੰਦੇ ਸੀ ਆਲੂ ਪਾ ਲਈਦਾ, ਪਰ ਮੈਂ ਕਦੀ ਪਾਇਆ ਨਹੀਂ, ਮੈਂ ਪਾਇਆ ਹੀ ਨਹੀਂ ਆਲੂ। ਮੈਂ ਕਿਹਾ ਸਾਨੂੰ ਇੰਨੀਆਂ ਕੁ ਬਹੁਤ ਆ, ਐਨ ਕੂਲੀਆਂ ਸੀ। ਤਾਂ ਮੈਂ ਕਿਹਾ ਚੱਲ ਇਹਨਾਂ ਨੂੰ ਆਪਾਂ ਤੜਕਾ ਲਾ ਲੈਂਦੇ, ਇਹੀ ਬਣਾ ਲੈਂਦੇ ਆ। ਮਿੰਟੋ ਮਿੰਟ ਫਿਰ ਮੈਂ ਤੜਕਾ ਲਾਇਆ। ਤੜਕਾ ਲਾਉਂਦੀ ਲਾਉਂਦੀ ਮੈਂ ਕਿਹਾ ਦੇਖਦੀ ਆ, ਨਾ ਹੋਇਆ ਤੇ ਨਾਲ ਆਟਾ ਗੁੰਨ ਲੈਂਦੀ ਆ। ਪਰ ਮੈਂ ਆਟਾ ਗੁੰਨਿਆ ਨਹੀਂ ਆ, ਬਸ ਮੈਂ ਸਬਜ਼ੀ ਤੇ ਲਾਗੇ ਰਹੀ। ਨਾਲ ਨਾਲ ਫਿਰ ਮੈਂ ਭਾਂਡੇ ਧੋਤੇ, ਭਾਂਡੇ ਧੋਤੇ। ਉਧਰੋਂ ਜੰਨਤ ਦਾ ਟਾਈਮ ਵੀ ਹੋ ਜਾਣਾ ਸੀ ਮੈਨੂੰ ਸਕੂਲੋਂ ਲੈਣ ਜਾਣ ਦਾ, ਤੇ ਰੋਟੀ ਦੀ ਵੀ ਸੀ ਮੈਨੂੰ ਕਿ ਰੋਟੀ ਬਣ ਜਾਵੇ ਪਹਿਲਾਂ ਜਲਦੀ ਜਲਦੀ, ਕਿਉਂਕਿ ਖੀਰ ਤਾਂ ਬਣ ਗਈ ਸੀ ਤੇ ਪੂੜਿਆਂ ਦਾ ਵੀ ਆਪਾਂ ਇੱਕ ਸਾਈਡ ਤੇ ਮੈਟਰ ਜਿਹਾ ਬਣਾ ਕੇ ਰੱਖ ਲਿਆ ਸੀ। ਬਸ ਮੈਂ ਦੂਜਾ ਆਟਾ ਪਾ ਕੇ ਉਹਨੂੰ ਮਿਕਸ ਕਰਨ ਲੱਗ ਗਈ। ਫਿਰ ਹੁਣ ਜੰਨਤ ਆ ਗਈ ਸੀ ਸਕੂਲੋਂ, ਰੋਟੀ ਰੋਟੀ ਖਿਲਾਤੀ ਇਹਨਾਂ ਨੂੰ, ਤੇ ਹੁਣ ਮੈਂ ਉਹਦਾ ਪੂੜਿਆਂ ਦਾ ਲੱਗ ਗਈ ਘੋਲ ਘੋਲਣ। ਆਟਾ ਜਿਹੜਾ ਸੀ ਨਾ ਪਿਆ ਸੀ, ਉਹ ਥੋੜ੍ਹਾ ਸੀ, ਤਾਂ ਜਿੱਦਾਂ ਘੋਲ ਥੋੜ੍ਹਾ ਜਿਹਾ ਪਤਲਾ ਲੱਗਦਾ ਸੀ ਮੈਨੂੰ। ਇਹਦੇ ਵਿੱਚ ਮੈਂ ਪਾ ਲਈ ਸੀ ਥੋੜ੍ਹੀ ਜਿਹੀ ਸੌਂਫ ਤੇ ਥੋੜ੍ਹੀ ਜਿਹੀ ਅਜਵਾਇਣ। ਤਾਂ ਉਹ ਇੰਡੀਆ ਦੇ ਪਿੱਪਲ ਦੇ ਪੱਤੇ ਲੈ ਆਉਂਦੇ ਹੁੰਦੇ ਆ, ਤਾਂ ਮੈਂ ਇੱਥੇ ਗੱਤਾ ਕੱਟਿਆ ਸੀ ਥੋੜ੍ਹਾ ਜਿਹਾ। ਗੱਤਾ ਕੱਟ ਕੇ ਜੰਨਤ ਕਹਿੰਦੀ ਮੰਮੀ ਮੈਂ ਵੀ ਲਾਗੇ ਆਉਣਾ ਵਾ, ਆਪਾਂ ਇਕੱਠੇ ਬਣਾਉਣੇ, ਮੈਂ ਵੀ ਦੇਖਣੇ ਆ। ਮੈਂ ਕਿਹਾ ਚੱਲ ਤੂੰ ਵੀ ਦੇਖ ਲਈ। ਫਿਰ ਆਪਾਂ ਪੂੜੇ ਬਣਾਉਣੇ ਸਟਾਰਟ ਕਰਨ ਲੱਗੇ ਸੀ। ਪਹਿਲਾਂ ਮੈਂ ਤਵਾ ਧੋਤਾ। ਤਵੇ ਮੈਂ ਬਣਾਉਣ ਲੱਗੀ ਆ ਜੀ ਨੌਨ ਸਟਿਕ ਤਵੇ ਤੇ। ਤਵਾ ਤੁਵਾ ਧੋ ਕੇ ਸਟੋਵ ਆਪਾਂ ਕਰ ਦਿੱਤਾ ਔਨ। ਇਹ ਮੈਂ ਤੇਲ ਸਰ੍ਹੋਂ ਦਾ, ਜਿੱਦਾਂ ਇੰਡੀਆ ਦੇ ਸਰ੍ਹੋਂ ਦਾ ਤੇਲ ਹੀ ਲਾਉਂਦੇ ਹੁੰਦੇ ਆ ਨਾ, ਪਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰਿਫਾਈਨਡ ਮਿਕਸ ਕੀਤਾ ਸੀ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਤਾਂ ਮੈਂ ਕਿਹਾ ਤਵਾ ਥੋੜ੍ਹਾ ਜਿਹਾ ਹੁਣ ਗਰਮ ਹੋ ਜੇ ਤੇ ਫਿਰ ਆਪਾਂ ਲਾਉਂਦੇ ਆ ਇਹਦੇ ਉੱਪਰ ਤੇਲ ਤੇ ਰਿਫਾਈਨਡ ਜਿਹੜਾ ਆਪਾਂ ਮਿਕਸ ਕਰਕੇ ਰੱਖਿਆ। ਜੰਨਤ ਮੇਰੇ ਲਾਗੇ ਆਈ ਆ, ਉਹਨੇ ਦੇਖਣਾ ਸੀ ਵੀ ਪੂੜੇ ਕਿਹਨੂੰ ਕਹਿੰਦੇ ਆ, ਇਹਨੇ ਖਾਧੇ ਨਹੀਂ ਕਦੀ ਵੀ। ਮੈਂ ਕਿਹਾ ਕੋਈ ਨਹੀਂ, ਤੂੰ ਦੇਖ ਲਈ ਕਿੱਦਾਂ ਬਣਦੇ ਆ। ਮੈਂ ਵੀ ਪਹਿਲੀ ਵਾਰੀ ਟਰਾਈ ਕਰਨ ਲੱਗੀ ਆ। ਚਲੋ ਜੀ, ਆਪਾਂ ਥੋੜ੍ਹਾ ਥੋੜ੍ਹਾ ਤੇਲ ਲਾ ਦਿੱਤਾ ਤਵੇ ਦੇ ਉੱਤੇ, ਤੇ ਹੁਣ ਅਸੀਂ ਚੜਾਉਣ ਲੱਗੇ ਆ ਜੀ ਪਹਿਲਾ ਪੂੜੇ ਦਾ ਘੋਲ, ਤੇ ਦੇਖਦੇ ਆ ਵੀ ਕਿੱਦਾਂ ਦਾ ਬਣਦਾ ਪੂੜਾ।
ਪੂੜਾ ਪੂੜਾ ਪੂੜਾ। ਸਾਉਣ ਦੇ ਮਹੀਨੇ 'ਚ ਸਾਰੇ ਬਣਾਉਂਦੇ ਆ, ਪਰ ਅਸੀਂ ਐਤਕੀ ਸਟਾਰਟਿੰਗ 'ਚ ਬਣਾ ਲਏ। ਚਲੋ ਜੀ, ਪੈਣ ਲੱਗਾ ਜੀ ਪਹਿਲਾ ਪੂੜਾ। ਲਿਆ ਸੀ ਬਾਬੇ ਦਾ ਨਾਂ ਤੇ ਚਲੋ ਜੀ ਪਹਿਲਾ ਪੂੜਾ ਬਣਾਈਏ। ਪਹਿਲਾਂ ਮੈਂ ਕੜਛੀ ਨਾਲ ਹੀ ਇਹਨੂੰ ਖਿਲਾਰਨ ਲੱਗੀ ਸੀ, ਫੇਰ ਮੈਂ ਕਿਹਾ ਹਾਏ ਕਿਤੇ ਟੁੱਟ ਹੀ ਨਾ ਜਾਵੇ, ਜਿੱਦਾਂ ਮੈਨੂੰ ਡਰ ਲੱਗਦਾ ਸੀ ਕਿ ਮੈਂ ਪਹਿਲੀ ਵਾਰੀ ਬਣਾਉਣ ਲੱਗੀ ਸੀ। ਪਰ ਮੈਂ ਗੱਤਾ ਕੱਟ ਲਿਆ ਸੀ, ਗੱਤੇ ਦੇ ਨਾਲ ਲੱਗ ਪਈ ਉਹਨੂੰ ਥੋੜਾ ਜਿਹਾ ਉੱਪਰੋਂ ਮਤਲਬ ਕਿ ਖਿਲਾਰ ਜਿਹਾ ਲਿਆ ਪੂੜੇ ਨੂੰ। ਪਰ ਗਾਂਹ ਤੋਂ ਜਦੋਂ ਮੈਂ ਬਣਾਉਣਾ ਨਾ, ਮੈਂ ਇਹਨੂੰ ਚਿਮਚੇ ਨਾਲ ਵੀ ਕਰ ਲਿਆ ਕਰਨਾ, ਹੁਣ ਮੈਨੂੰ ਪਤਾ ਲੱਗ ਗਿਆ। ਅੱਜ ਜਸਟ ਇਹ ਟਰਾਈ ਸੀ ਪਹਿਲੀ ਵਾਰ। ਮੈਟਰ ਵੀ ਠੀਕ ਸੀ, ਬਾਹਲਾ ਪਤਲਾ ਨਹੀਂ ਸੀ ਹੈਗਾ, ਪਰ ਸਹੀ ਸੀ। ਤੇ ਬਾਹਰ ਮੀਂਹ ਪੈਣ ਦਿਆ ਸੀ ਤੇ ਗਰਮੀ ਅੰਦਰ ਓਨੀ ਸੀ, ਗਰਮੀ ਬਹੁਤ ਲੱਗਣ ਡਈ। ਤੇ ਮੈਂ ਡਰਦੀ ਡਰਦੀ ਉਹਨੂੰ ਚੱਕਦੀ ਸੀ ਕਿਤੇ ਟੁੱਟ ਨਾ ਜਾਵੇ, ਹਾਏ ਬੇਇੱਜ਼ਤੀ ਨਾ ਹੋ ਜਾਏ ਕਿ ਪੂੜੇ ਬਣਾਉਣ ਲੱਗੀ ਤੇ ਆ ਕੀ ਕੀਤਾ। ਪਰ ਬਾਬਾ ਜੀ ਨੇ ਇੱਜ਼ਤ ਰੱਖ ਲਈ ਤੇ ਪੂੜਾ ਸਾਡਾ ਬਣ ਚੱਲਾ ਸੀ ਵਧੀਆ। ਡਰਦੀ ਡਰਦੀ ਹੀ ਕਰਦੀ ਸੀ ਜੋ ਵੀ ਕਰਨ ਡਈ ਸੀ। ਜੰਨਤ ਕਹਿੰਦੀ ਮੰਮੀ ਮੈਂ ਕਰਦੀ ਆ, ਮੈਂ ਕਿਹਾ ਮੈਨੂੰ ਡਰ ਲੱਗਣ ਡਿਆ, ਰਹਿਣ ਦੇ ਭੈਣਾ, ਤੂੰ ਤੋੜ ਹੀ ਨਾ ਦਈਂ। ਪਰ ਸਹੀ ਹੋ ਗਿਆ, ਜਦੋਂ ਮੈਂ ਦੂਜੀ ਸਾਈਡ ਕੀਤੀ ਤਾਂ ਪੂੜਾ ਆਪਣਾ ਸਹੀ। ਮੈਂ ਕਿਹਾ ਆਪਾਂ ਕਾਮਯਾਬ ਹੋ ਗਏ ਹਾਂ। ਥੋੜਾ ਜਿਹਾ ਤੇਲ ਮੈਂ ਉੱਪਰ ਫੇਰ ਲਾ ਲਿਆ, ਮੈਂ ਕਿਹਾ ਥੋੜਾ ਜਿਹਾ ਲਾ ਲੈਨੀ, ਜਿੱਦਾਂ ਮੈਂ ਪਹਿਲਾਂ ਵੀ ਥੋੜਾ ਜਿਹਾ ਹੀ ਲਾਇਆ ਸੀ, ਐਵੇਂ ਮਾੜਾ ਜਿਹਾ ਲਾ ਕੇ। ਤਾਂ ਚਲੋ ਜੀ ਆਪਣਾ ਤਾਂ ਪੂੜਾ ਬਣ ਗਿਆ ਵਧੀਆ ਤੇ ਜੰਨਤ ਹੋ ਗਈ ਖੁਸ਼। ਕਹਿੰਦੀ ਮੰਮੀ ਇਹ ਤਾਂ ਮੇਰੇ ਪੈਨ ਕੇਕ ਵਰਗਾ ਬਣ ਗਿਆ। ਮੈਂ ਕਿਹਾ ਬਸ ਤੇਰਾ ਪੈਨ ਕੇਕ ਹੁੰਦਾ ਵਾ ਤੇ ਸਾਡਾ ਪੂੜਾ ਕੇਕ ਹੈ। ਕਹਿੰਦੀ ਇਹ ਪੂੜਾ ਕੇਕ ਬਣ ਗਿਆ। ਮੈਂ ਕਿਹਾ ਮਾਲ ਪੂੜੇ ਤੋਂ ਤੂੰ ਇਹਨਾਂ ਦਾ ਨਾਂ ਰੱਖ ਦੇ ਪੂੜਾ ਕੇਕ। ਚਲੋ ਜੀ ਹੁਣ ਅਸੀਂ ਪੂੜੇ ਕੇਕ ਬਣਾਈ ਗਏ। ਫਿਰ ਉਹ ਕਹਿੰਦੀ ਮੈਂ ਤਾਂ ਪੂੜੇ ਕੇਕ ਹੀ ਕਹਿਣਾ। ਮੈਂ ਕਿਹਾ ਚੱਲ ਪੂੜੇ ਕੇਕ ਕਹਿ ਦਿੰਦੇ ਆ। ਮਾਲ ਪੂੜਿਆਂ ਦਾ ਨਾਂ ਚੇਂਜ ਕਰਕੇ ਸਾਡੀ ਕੁੜੀ ਨੇ ਰੱਖ ਦਿੱਤਾ ਜੀ ਪੂੜਾ ਕੇਕ। ਸਹੀ ਗੱਲ ਆ ਨਾ? ਪੂੜੇ ਕੇਕ ਆ ਜਾਓ, ਜਿੰਨੇ ਜਿੰਨੇ ਖਾਣੇ ਆ ਖਾ ਲਓ। ਖੀਰ ਵੀ ਆਪਣੀ ਤਿਆਰ ਆ, ਪੂੜੇ ਵੀ ਆਪਣੇ ਬਣ ਗਏ ਆ। ਬਾਕੀ ਕਈਆਂ ਨੇ ਤਾਂ ਪਹਿਲਾਂ ਹੀ ਬਣਾ ਕੇ ਖਾ ਲਏ ਆ, ਮੈਨੂੰ ਲੱਗਦਾ ਸਾਉਣ ਦਾ ਮਹੀਨਾ ਚੜ੍ਹਨ ਤੋਂ ਪਹਿਲਾਂ ਹੀ ਖਾ ਲਏ ਆ। ਇੱਥੇ ਮੇਰੀ ਸਹੇਲੀ ਆ, ਉਹਨੂੰ ਮੈਂ ਜਦੋਂ ਦੀ ਇੱਥੇ ਆਈ ਆ ਨਾ, ਮੈਂ ਕਦੀ ਨਹੀਂ, ਇੰਡੀਆ ਵੀ ਨਹੀਂ ਸੀ ਕਦੀ ਬਣਾਏ। ਸਾਡੇ ਘਰੇ ਜਿੱਦਾਂ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹੁੰਦੇ ਸੀ, ਜ਼ਿਆਦਾਤਰ ਸਾਡੇ ਆਉਂਦੇ ਹੁੰਦੇ ਸੂਜੀ ਵਾਲੇ ਪੂੜੇ ਬਾਹਰੋਂ ਦੇਸੀ ਘਿਓ ਦੇ। ਤੇ ਇੱਥੇ ਮੇਰੀ ਸਹੇਲੀ, ਉਹਨੇ ਹਰ ਵਾਰੀ ਜਦੋਂ ਬਣਾਉਣੇ ਨਾ, ਉਹਨੇ ਮੈਨੂੰ ਸਪੈਸ਼ਲੀ ਕਹਿਣਾ ਵੀ ਮੈਂ ਖੀਰ ਪੂੜੇ ਬਣਾਏ ਆ ਤਾਂ ਆਜਾ ਖਾ ਲਾ। ਮੈਂ ਉਹਦੇ ਕੋਲ ਖਾਧੇ ਆ ਦੋ ਤੇ ਤਿੰਨ ਕਿ ਚਾਰ ਵਾਰੀ ਮੈਂ ਖਾਧੇ ਆ, ਬਹੁਤ ਸਵਾਦ ਬਣਾਉਂਦੇ ਆ ਉਹ ਵੀ। ਤਾਂ ਮੈਂ ਕਿਹਾ ਚੱਲ ਐਤਕੀ ਆਪਾਂ ਟਰਾਈ ਕਰ ਲੈਨੇ ਆ। ਹੁਣ ਮੈਂ ਵੀ ਉਹਨਾਂ ਨੂੰ ਕਹਿਣਾ ਸੀ, ਪਰ ਮੈਂ ਬਣਾਏ ਬਹੁਤ ਸ਼ਾਮ ਨੂੰ ਸੀ।
ਚਲੋ ਮੈਂ ਕਿਹਾ ਕੋਈ ਨਹੀਂ, ਅੱਜ ਜਾਚ ਆਉਂਦੀ ਆ ਤੇ ਆਪਾਂ ਫੇਰ ਬਣਾਵਾਂਗੇ ਕਿਸੇ ਦਿਨ, ਫੇਰ ਦੁਬਾਰਾ ਟਰਾਈ ਕਰਾਂਗੇ। ਅੱਜ ਟਰਾਈ ਕੀਤੇ ਆ, ਬਾਕੀ ਤੁਸੀਂ ਵੀ ਦੱਸਿਓ ਸਾਨੂੰ ਕਿ ਸਹੀ ਬਣੇ ਆ। ਥੋੜਾ ਜਿਹਾ ਜਦੋਂ ਅਗਲਾ ਬੰਦਾ ਹੌਸਲਾ ਦੇ ਦਿੰਦਾ ਨਾ ਕਿ ਸਹੀ ਬਣੇ ਆ, ਫਿਰ ਬੰਦਾ ਦੁਬਾਰਾ ਫੇਰ ਟਰਾਈ ਕਰਦਾ। ਕਿਉਂਕਿ ਮੈਂ ਖਾ ਕੇ ਦੇਖਿਆ ਸੀ, ਥੋੜਾ ਜਿਹਾ ਟੇਸਟ ਕੀਤਾ ਸੀ, ਜਿੱਦਾਂ ਮਿੱਠਾ ਇੰਨਾ ਵੀ ਨਹੀਂ ਸੀ, ਨੋਰਮਲ ਜਿਹਾ ਸੀ। ਮੈਨੂੰ ਲੱਗਦਾ ਸੀ ਕਿ ਮੇਰਾ ਗੁੜ ਘੱਟ ਆ, ਉਹਦਾ ਸ਼ੱਕਰ ਵੀ ਹੈਗੀ ਸੀ, ਪਰ ਮੈਂ ਸ਼ੱਕਰ ਨਹੀਂ ਫਿਰ ਵਰਤੀ। ਮੈਂ ਕਿਹਾ ਗੁੜ ਹੀ ਇੰਨਾ ਕੀ ਆ, ਕੋਈ ਗੱਲ ਨਹੀਂ, ਘੱਟ ਵੱਧ ਜਿੰਨਾ ਵੀ ਹੈਗਾ, ਕਿਉਂਕਿ ਖੀਰ ਦੇ ਵਿੱਚ ਮਿੱਠਾ ਹੈਗਾ ਸੀ। ਮੈਂ ਕਿਹਾ ਇੰਨਾ ਕੁ ਚੱਲ ਹੀ ਜਾਣਾ, ਇੱਕ ਚੀਜ਼ 'ਚ ਘੱਟ ਹੋਵੇ, ਇੱਕ 'ਚ ਥੋੜਾ ਤੇਜ਼ ਹੋਵੇ। ਇੰਨਾ ਜ਼ਿਆਦਾ ਵੀ ਨਹੀਂ ਸੀ ਤੇਜ਼, ਜਿੱਦਾਂ ਠੀਕ ਸੀ। ਤੇ ਲਓ ਜੀ, ਆਪਾਂ ਹੁਣ ਪਰਫੈਕਟ ਹੋ ਗਏ ਆ ਜੀ ਪੂੜੇ ਬਣਾਉਣ 'ਚ। ਜਿੱਦਾਂ ਦੇ ਵੀ ਬਣਾਏ ਆ, ਬਣਦੇ ਪਏ ਆ ਤੁਹਾਡੇ ਸਾਹਮਣੇ ਆ। ਤੇ ਜੰਨਤ ਨੂੰ ਪਈ ਸੀ ਕਿ ਮੰਮੀ ਮੈਨੂੰ ਪਹਿਲਾਂ ਦੇ ਦਿਓ, ਮੈਂ ਖਾ ਕੇ ਦੇਖਣਾ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਵੀ ਖਾ ਲਈ। ਕਹਿੰਦੀ ਪਹਿਲਾਂ ਆਪਾਂ ਦੋ ਪੂੜੇ ਬਣਾ ਕੇ, ਕਹਿੰਦੀ ਮੰਮੀ ਮੈਂ ਪਾਪਾ ਨੂੰ ਦੇ ਕੇ ਆਉਣਾ, ਪਾਪਾ ਖਾ ਕੇ ਦੇਖਣ ਪਹਿਲਾਂ ਬਈ ਸਵਾਦ ਬਣੇ ਆ। ਮੈਂ ਕਿਹਾ ਚੱਲ ਦੇ ਆ, ਕਿਉਂਕਿ ਉਹਨਾਂ ਨੇ ਪਹਿਲਾਂ ਖੀਰ ਖਾ ਲਈ ਸੀ। ਕਹਿੰਦੇ ਖੀਰ ਸਵਾਦ ਬਣੀ ਆ। ਮੈਂ ਚਲੋ ਠੀਕ ਹੈ। ਅਸੀਂ ਬਹੁਤ ਘੱਟ ਘਰ ਬਣਾਈ ਦੀ ਆ, ਕਿਉਂਕਿ ਖਾਂਦਾ ਨਹੀਂ ਕੋਈ ਵੀ, ਤੇ ਫਿਰ ਮੈਂ ਬਣਾਉਂਦੀ ਨਹੀਂ ਆ, ਐਵੇਂ ਚੀਜ਼ਾਂ ਪਈਆਂ ਰਹਿੰਦੀਆਂ, ਉਹਦਾ ਕੋਈ ਫ- ਜੰਨਤ ਪਤਾ ਨਹੀਂ ਕੀ ਕਰੀ ਜਾਂਦੀ, ਉਹਨੂੰ ਕਿੱਧਰ ਨੂੰ ਵਾੜਨ ਦਈ ਆ ਕੜਾਈ ਉਹਦੇ ਤਵੇ ਦੇ ਵਿੱਚ ਦੀ ਸਿੱਪੀ ਨੂੰ। ਪੂੜਾ ਸਾਡਾ ਬਣਿਆ ਵਿੰਗਾ ਤੜਿੰਗਾ, ਵਿੰਗਾ ਤੜਿੰਗਾ। ਚਲੋ ਜੀ, ਦੋ ਪੂੜੇ ਗਏ ਬਣ, ਦੋ ਪੂੜੇ ਬਣ ਗਏ ਤੇ ਮੈਂ ਕਿਹਾ ਚੱਲ ਮੈਂ ਤੈਨੂੰ ਖੀਰ ਪਾ ਕੇ ਦਿੰਨੀ ਆ। ਤਾਂ ਕਹਿੰਦੀ ਮੰਮੀ ਮੈਂ ਪਾਪਾ ਨੂੰ ਦੇ ਕੇ ਆਉਣੇ ਆ। ਮੈਂ ਕਿਹਾ ਚੱਲ ਦੇ ਆ। ਪਹਿਲਾਂ ਪੁੱਛਿਆ ਵੀ ਕਿੱਦਾਂ ਦੇ ਬਣੇ, ਸਵਾਦ ਬਣੇ ਆ। ਅੱਜ ਮੈਂ ਥੱਕ ਵੀ ਗਈ ਸੀ, ਅੱਜ ਸਵੇਰ ਦੀ ਚੱਲ ਸੋ ਚੱਲ, ਚੱਲ ਸੋ ਚੱਲ। ਪਹਿਲਾਂ ਘਰ, ਪਹਿਲਾਂ ਸਵੇਰੇ ਉੱਠੀ, ਉੱਠ ਕੇ ਘਰ ਦਾ ਕੀਤਾ, ਫਿਰ ਜੰਨਤ ਨੂੰ ਸਕੂਲ ਭੇਜ ਕੇ ਫਿਰ ਸਫਾਈਆਂ ਸਫਾਈਆਂ ਕੀਤੀਆਂ, ਸਫਾਈਆਂ ਕਰਕੇ ਫਿਰ ਦੀਦੀ ਆ ਗਏ, ਫਿਰ ਮੈਂ ਬਸ ਰਸੋਈ 'ਚ ਲੱਗ ਗਈ। ਬਾਹਰ ਮੀਂਹ ਪਈ ਜਾਂਦਾ ਸੀ। ਅੱਜ ਜੰਨਤ ਨੂੰ ਨਹੀਂ ਮੈਂ ਸਕੂਲੋਂ ਲੈਣ ਵਾਸਤੇ ਗਈ, ਅੱਗੇ ਮੈਂ ਚਲ ਜਾਂਦੀ ਹੁੰਦੀ ਲੈਣ, ਅੱਜ ਮੈਂ ਗਈ ਨਹੀਂ ਉਹਨੂੰ ਲੈਣ ਵਾਸਤੇ। ਮੈਂ ਕਿਹਾ ਚੱਲ ਅੱਜ ਉਹ ਖਾਣਾ ਸਕੂਲ ਖਾ ਲਊਗੀ। ਬਾਕੀ ਬਸ ਇਦਾਂ ਹੀ ਆਪਾਂ ਪੂੜੇ ਬਣਾਈ ਗਏ, ਤਾਂ ਵੀ ਸਾਡੇ ਕੋਲ ਜ਼ਿਆਦਾ ਨਹੀਂ ਬਣੇ, ਜਿੱਦਾਂ ਦਸ ਤੋਂ ਬਾਰਾਂ ਪੂੜੇ ਬਣ ਗਏ ਸੀ। ਜਿੰਨਾ ਕੁ ਵੀ ਹੈਗਾ ਸੀ ਮੈਂ ਘੋਲ ਮੈਂ ਬਣਾਇਆ ਸੀ, ਉਹਦੇ ਵਿੱਚ ਇੰਨੇ ਕੁ ਪੂੜੇ ਬਣ ਗਏ ਸੀ।
ਬਣਾ ਕੇ ਤਾਂ ਫਿਰ ਮੈਂ ਇਹਨੂੰ ਖੀਰ ਪਾ ਕੇ ਦਿੱਤੀ। ਖੀਰ ਤੇ ਪੂੜੇ ਕਹਿੰਦੀ ਮੰਮੀ ਪਾ ਦਿਓ ਤੁਸੀਂ ਮੈਨੂੰ। ਮੈਂ ਪਾ ਕੇ ਦਿੱਤੇ, ਮੈਂ ਕਿਹਾ ਚੱਲ ਪਾਪਾ ਨੂੰ ਦੇ ਆ, ਪਾਪਾ ਖਾ ਕੇ ਦੇਖ ਲੈਂਦੇ ਆ। ਇਹਨਾਂ ਨੇ ਵੀ ਨੀ ਕਦੀ ਖਾਧੇ, ਕਹਿੰਦੇ ਮੈਂ ਨੀ ਖਾਣੇ। ਜੰਨਤ ਕਹਿੰਦੀ ਨਹੀਂ ਦੇ ਕੇ ਆਉਂਦੇ ਪਾਪਾ ਨੂੰ, ਖਵਾਉਣੇ ਹੀ ਆ। ਸਭ ਤੋਂ ਪਹਿਲਾਂ ਜੰਨਤ ਲੱਗੀ ਸੀ ਟੇਸਟ ਕਰਨ। ਇਹ ਕਹਿੰਦੇ ਮੈਂ ਨੀ ਖਾਣੇ, ਕਿਉਂਕਿ ਅਸੀਂ ਪਹਿਲਾਂ ਕਿਹਾ ਸੀ, ਅਸੀਂ ਕਿਹਾ ਗੱਤਾ ਕੱਟ ਕੇ ਦਿਓ, ਇਹਨਾਂ ਕੱਟ ਕੇ ਨਹੀਂ ਦਿੱਤਾ ਸੀਗਾ, ਫਿਰ ਤੁਹਾਨੂੰ ਪੂੜੇ ਨਹੀਂ ਮਿਲਣੇ। ਇਹ ਕਹਿੰਦੇ ਮੈਂ ਪੂੜੇ ਖਾਣੇ ਨਹੀਂ। ਜੰਨਤ ਕਹਿੰਦੀ ਹੁਣ ਤੁਸੀਂ ਕਹਿ ਦਿੱਤਾ ਤਾਂ ਹੁਣ ਕਹਿੰਦੇ ਮੈਂ ਖਾਣੇ ਨਹੀਂ ਆ। ਮੈਂ ਕਿਹਾ ਆਪੇ ਖਾ ਲੈਣੇ, ਕੋਈ ਗੱਲ ਨਹੀਂ, ਘੜੀ ਕੁ ਡਰਾਮਾ ਕਰਨਾ ਬਸ। ਤਾਂ ਫਿਰ ਜੰਨਤ ਕਹਿੰਦੀ ਮੈਂ ਟੇਸਟ ਕਰਕੇ ਦੱਸਦੀ ਹਾਂ। ਲਓ ਜੀ, ਜੰਨਤ ਨੇ ਖਾਧਾ ਖੀਰ ਨਾਲ ਪੂੜਾ ਤੇ ਕਹਿੰਦੀ ਮੰਮੀ ਬਹੁਤ ਟੇਸਟੀ ਆ। ਇਹਨੂੰ ਤਾਂ ਟੇਸਟੀ ਲੱਗਾ। ਚਲੋ ਜੇ ਉਹਨੂੰ ਟੇਸਟੀ ਲੱਗਾ ਤੇ ਫਿਰ ਠੀਕ ਹੀ ਠੀਕ ਆ। ਜੇ ਜੰਨਤ ਨੇ ਚੀਜ਼ ਖਾ ਲਈ ਸਮਝੋ ਸਵਾਦ ਹੀ ਆ। ਕਹਿੰਦੀ ਪਾਪਾ ਤੁਸੀਂ ਵੀ ਖਾ ਕੇ ਦੱਸੋ। ਇਹਨਾਂ ਨੇ ਵੀ ਖਾਧਾ, ਕਹਿੰਦੇ ਬਹੁਤ ਸਵਾਦ, ਬਹੁਤ ਸਵਾਦ, ਬਹੁਤ ਸਵਾਦ। ਮੈਂ ਕਿਹਾ ਚੱਲ ਹੁਣ ਸਵਾਦ ਆ ਤੇ ਹੁਣ ਆਪਾਂ ਜਿਹੜਾ ਪਿਆ ਘੋਲ ਆਪਾਂ ਇਹਦੇ ਬਣਾ ਕੇ ਸਾਰੇ ਪੂੜੇ ਤੇ ਫੇਰ ਆਪਾਂ, ਮੈਂ ਤਾਂ ਕਿਹਾ ਮੈਂ ਤਾਂ ਬਾਅਦ ਚ ਹੀ ਖਾਊਂਗੀ ਹੁਣ, ਜਿਹੜੇ ਹੈਗੇ ਮੈਂ ਪਹਿਲਾਂ ਬਣਾ ਲਵਾਂ। ਤਾਂ ਜੰਨਤ ਕਹਿੰਦੀ ਮੈਂ ਬਣਾਉਣਾ, ਮੈਂ ਕਿਹਾ ਤੇਰੇ ਤੋਂ ਬਣਨਾ ਨਹੀਂ ਆ। ਮੈਂ ਕੋਈ ਨਹੀਂ ਲਾਸਟ ਤੇ ਦੇਖਦੀ ਆ, ਲਾਸਟ ਤੇ ਜਦੋਂ ਥੋੜਾ ਜਿਹਾ ਘੋਲ ਜਿਹਾ ਰਹਿ ਜਾਊਗਾ ਨਾ, ਉਦੋਂ ਤੂੰ ਬਣਾ ਲਈ ਆਪਣਾ। ਪਰ ਰਹੀ ਹੈ ਮੇਰੇ ਲਾਗੇ ਹੀ ਆ, ਸਿੱਪੀ ਫੜ ਕੇ ਖੜੀ ਰਹੀ ਆ ਕਿ ਮੈਂ ਵੀ ਬਣਾਉਣਾ ਵਾ ਤੁਹਾਡੇ ਨਾਲ, ਡਰਦੀ ਡਰਦੀ। ਮੈਂ ਕਿਹਾ ਨਹੀਂ ਤੇਰੇ ਤੋਂ ਬਣਨਾ ਨਹੀਂ ਆ। ਬਸ ਏਦਾਂ ਹੀ ਆਪਾਂ ਬਣਾਈ ਗਏ। ਬਾਹਰ ਮੀਂਹ ਪਈ ਜਾਣ ਦਿਆ, ਮੀਂਹ ਹਟਣ ਹੀ ਨਹੀਂ ਦਿਆ। ਮੈਂ ਕਿਹਾ ਅੱਜ ਤੇ ਪੂਰਾ ਸਾਉਣ ਦਾ ਮਹੀਨਾ ਬੜ ਲੱਗਾ ਪਿਆ। ਇੰਡੀਆ ਜਦੋਂ ਮੀਂਹ ਪੈਂਦਾ ਹੋਵੇ ਉਦੋਂ ਕਹਿੰਦੇ ਹੁੰਦੇ ਅੱਜ ਖੀਰ ਪੂੜੇ ਬਣਾਉਂਦੇ ਆ। ਚੱਲ ਮੈਂ ਕਿਹਾ ਆਪਣੇ ਵੀ ਅੱਜ ਸਾਉਣ ਦਾ ਮਹੀਨਾ ਲੱਗਾ ਹੈਗਾ ਤਾਂ ਸਾਉਣ ਦਾ ਮਹੀਨਾ ਹੀ ਆ ਸੱਚ, ਮੇਰੇ ਤੋਂ ਗਲਤ ਕਹਿ ਹੋ ਗਿਆ, ਸਾਉਣ ਦਾ ਮਹੀਨਾ ਲੱਗਾ, ਸਾਉਣ ਦਾ ਮਹੀਨਾ ਹੀ ਚੱਲਣ ਦਿਆ ਵਾ। ਬਈ ਇੰਡੀਆ ਜਿੱਦਾਂ ਬਣਾਉਂਦੇ ਆ, ਚੱਲ ਆਪਾਂ ਵੀ ਬਣਾ ਲੈਂਦੇ ਆ। ਕਹਿਣ ਦਾ ਮਤਲਬ ਇਹ ਆ ਕਿ ਮੀਂਹ ਪੈਣ ਦਿਆ ਤੇ ਸਮਝੋ ਝੜੀ ਲੱਗੀ ਆ ਸਾਉਣ ਦਾ ਮਹੀਨਾ, ਕਿਉਂਕਿ ਗਰਮੀ ਦੇ ਵਿੱਚ ਖਾਣ ਨੂੰ ਦਿਲ ਨਹੀਂ ਕਰਦਾ। ਥੋੜਾ ਜਿਹਾ ਮੀਂਹ ਪੈਂਦਾ ਹੋਵੇ ਤੇ ਠੀਕ ਆ। ਬਾਕੀ ਮੈਟਰ ਸਹੀ ਬਣਿਆ ਸੀ, ਕੋਈ ਵਿੱਚ ਜਿੱਦਾਂ ਕਹਿ ਦਿੰਦੇ ਨੇ ਢਿੱਲੇ ਢਿੱਲੇ ਜਿਹੇ ਨਾ ਰਹਿਣ ਆਟੇ ਦੇ, ਫਿਰ ਸਹੀ ਨਹੀਂ ਬਣਦੇ। ਖੀਰ ਮੈਂ ਕੱਢ ਲਈ ਸੀ ਪਤੀਲੇ ਵਿੱਚੋਂ, ਇੱਕ ਟੱਪਰਵੇਅਰ ਭਰ ਕੇ ਫਰਿੱਜ 'ਚ ਲਾ ਲਿਆ ਸੀ, ਇੱਕ ਬਾਹਰ ਰੱਖ ਲਿਆ ਸੀ ਖਾਣ ਵਾਸਤੇ। ਚਲੋ ਜੀ, ਪੂੜੇ ਆਪਣੇ ਬਣ ਗਏ ਸਾਰੇ। ਜੰਨਤ ਕੋਲ ਉਹ ਐਂਡ ਵਾਲਾ ਵੀ ਨਹੀਂ ਸੀ ਬਣਦਾ ਪਿਆ, ਮੈਂ ਕਿਹਾ ਮੈਂ ਆਪੇ ਬਣਾ ਲੈਂਦੀ ਹਾਂ। ਪੂੜੇ ਬਣ ਗਏ ਸਾਰੇ, ਮੈਂ ਕਿਹਾ ਚੱਲ ਜੰਨਤ ਹੁਣ ਮੈਂ ਵੀ ਖਾਣੀ, ਮੈਂ ਕਿਹਾ ਆਪਾਂ ਖਾ ਲੈਂਦੇ, ਕਿਉਂਕਿ ਇਹਨੇ ਪਹਿਲਾਂ ਥੋੜਾ ਟੇਸਟ ਹੀ ਕੀਤਾ ਸੀ। ਫਿਰ ਆਪਾਂ ਦੋਨਾਂ ਨੇ ਖੀਰ ਪੂੜੇ ਖਾਧੇ ਤੇ ਸਾਨੂੰ ਬਹੁਤ ਲੱਗੇ ਸਵਾਦ। ਤੇ ਹੁਣ ਤੁਸੀਂ ਵੀ ਸਾਡਾ ਵਲੋਗ ਦੇਖ ਕੇ ਦੱਸਿਓ।